ਹੜ੍ਹਾਂ ਕਾਰਨ ਪੰਜਾਬ ਦੇ ਵਿੱਚ ਤਰਾਹ ਤਰਾਹ ਹੋਈ ਪਈ ਹੈ ਤੇ ਦੂਜੇ ਪਾਸੇ ਉੱਥੇ ਹੀ ਲੋਕ ਡੁੱਬ ਰਹੇ ਨੇ। ਕਿਸਾਨਾਂ ਦੀਆਂ ਫਸਲਾਂ ਵੀ ਜਿਹੜੀਆਂ ਉਹ ਵੀ ਖਰਾਬ ਹੋ ਚੁੱਕੀਆਂ ਨੇ, ਕਾਫੀ ਨੁਕਸਾਨ ਹੋਇਆ, ਪਰੰਤੂ ਦੂਜੇ ਪਾਸੇ ਕੇਂਦਰ ਸਰਕਾਰ ਨੇ ਕੋਈ ਵੀ ਆ ਕੇ ਸਾਰ ਨਹੀਂ ਲਿੱਤੀ। ਤੇ ਉੱਥੇ ਹੀ ਇਹ ਬਿਆਨ ਡੱਲੇਵਾਲ ਦੇ ਵੱਲੋਂ ਦਿੱਤੇ ਗਏ ਨੇ ਤੇ ਦੂਜੇ ਪਾਸੇ ਕੇਂਦਰ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਅੱਜ ਪੂਰੀ ਤਰ੍ਹਾਂ ਤਰਾਹ ਤਰਾਹ ਹੋ ਗਿਆ ਹੈ ਤੇ ਪਰੰਤੂ ਉੱਥੇ ਹੀ ਨਰਿੰਦਰ ਮੋਦੀ ਦੇ ਵੱਲੋਂ ਜਿਹੜਾ ਕਿ ਸਿਰਫ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ, ਜਦਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਆ ਕੇ ਸਾਰ ਲੈਣੀ ਚਾਹੀਦੀ ਹੈ, ਪਰੰਤੂ ਅਜਿਹਾ ਨਹੀਂ। ਤੇ ਉੱਥੇ ਹੀ ਪੰਜਾਬੀਆਂ ਦੀ ਵੀ ਆਸ ਹੈ ਜਿਹੜੀ ਕਿ ਸਰਕਾਰਾਂ ਤੋਂ ਟੁੱਟ ਚੁੱਕੀ ਹੈ। ਹੋਰ ਕੀ ਕੁਝ ਕਹਿਣਾ ਹੈ ਡੱਲੇਵਾਲ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪ੍ਰਧਾਨ ਮੰਤਰੀ ਨੇ ਇੱਕ ਟਵੀਟ ਕਰਕੇ ਅਫਗਾਨਿਸਤਾਨ ਦੇ ਅੰਦਰ ਜਿਹੜੇ ਲੋਕ ਭੁਚਾਲ ਦੇ ਨਾਲ ਪ੍ਰਭਾਵਿਤ ਹੋਏ ਨੇ, ਮਰੇ ਨੇ, ਉਹਨਾਂ ਬਾਰੇ ਤਾਂ ਚਿੰਤਾ ਵਿਅਕਤ ਕੀਤੀ ਹੈ, ਉਹਨਾਂ ਬਾਰੇ ਅਰਦਾਸ ਕੀਤੀ ਹੈ, ਲੇਕਿਨ ਪੰਜਾਬ ਦੇ ਅੰਦਰ ਪਿਛਲੇ ਦਸ ਦਿਨ ਤੋਂ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕ ਤਰਾਹ ਤਰਾਹ ਕਰ ਰਹੇ ਨੇ, ਘਰਾਂ ਦੇ ਘਰ ਰੁੜ ਰਹੇ ਨੇ, ਲੋਕਾਂ ਦੇ ਜਾਨਵਰ ਰੁੜ ਗਏ, ਲੋਕਾਂ ਦੇ ਪਰਿਵਾਰਾਂ ਦੇ ਜੀ ਰੁੜ ਗਏ, ਉਹਦੇ ਤੇ ਅੱਜ ਤੱਕਰ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਦਾ ਕੋਈ ਬਿਆਨ ਨਹੀਂ ਆਇਆ। ਮੈਂ ਹੈਰਾਨ ਹਾਂ ਕਿ ਪ੍ਰਧਾਨ ਮੰਤਰੀ ਜੀ, ਤੁਸੀਂ ਪੰਜਾਬ ਦੇ ਪ੍ਰਧਾਨ ਮੰਤਰੀ ਨਹੀਂ ਹੋ? ਤੁਸੀਂ ਕੀ ਇਕੱਲੇ ਬਾਕੀ ਸੂਬਿਆਂ ਦੇ ਪ੍ਰਧਾਨ ਮੰਤਰੀ ਹੋ ਜਾਂ ਸਿਰਫ ਇਸ ਲਈ ਪ੍ਰਧਾਨ ਮੰਤਰੀ ਹੋ ਕਿ ਤੁਸੀਂ ਅਦਰ ਕੰਟਰੀ ਦੇ ਅੰਦਰ ਕਿਤੇ ਕੋਈ ਘਟਨਾ ਵਾਪਰਦੀ ਉਹਦੇ ਲਈ ਤਾਂ ਆਪਾਂ ਚਿੰਤਤ ਹਾਂ, ਲੇਕਿਨ ਆਪਣੇ ਹੀ ਦੇਸ਼ ਦੇ ਅੰਦਰ ਕਿਸਾਨ ਰੁੜ ਗਏ ਨੇ, ਕਿਸਾਨ ਡੁੱਬ ਗਏ ਨੇ, ਲੋਕ ਡੁੱਬ ਗਏ। ਮੈਂ ਇਕੱਲੇ ਕਿਸਾਨਾਂ ਦੀ ਗੱਲ ਨਹੀਂ ਕਰਦਾ, ਜਿਹੜਾ ਐਡਾ ਵੱਡਾ ਖੇਤਰ ਸੱਤ ਅੱਠ ਜ਼ਿਲ੍ਹੇ ਜਿਹੜੇ ਪ੍ਰਭਾਵਿਤ ਹੋ ਗਏ ਨੇ, ਉਹਨਾਂ ਜ਼ਿਲ੍ਹਿਆਂ ਦੀ ਅੱਜ ਤੱਕ ਸਾਰ ਨਹੀਂ ਲਈ ਗਈ ਸਾਡੀ ਸਰਕਾਰ ਵੱਲੋਂ। ਬੜੇ ਦੁੱਖ ਦੀ ਗੱਲ ਹੈ। ਕੀ ਕੀ ਲੋਕ ਇਹ ਮੰਨ ਲੈਣ ਕਿ ਸਾਨੂੰ ਸਾਡੀ ਕੇਂਦਰ ਸਰਕਾਰ ਪੰਜਾਬ ਨੂੰ ਭਾਰਤ ਦਾ ਹਿੱਸਾ ਨਹੀਂ ਮੰਨਦੀ? ਕੀ ਪੰਜਾਬ ਦੇ ਲੋਕਾਂ ਦੀ ਬਾਂਹ ਫੜਨਾ ਕੇਂਦਰ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਜਿਹੜਾ ਕੇਂਦਰ ਪੰਜਾਬ ਦੇ ਜਿਹੜਾ ਪਾਣੀਆਂ ਦਾ ਸਿਸਟਮ ਆ, ਜਿਹੜਾ ਸਾਡੇ ਕੋਲੇ ਸੀ, ਕਦੇ ਕੰਟਰੋਲ 'ਚ ਸੀ, ਉਹਨੂੰ ਆਪਣੇ ਕੰਟਰੋਲ 'ਚ ਤਾਂ ਲਿਜਾਣ ਲਈ ਕਿੰਨਾ ਤਤਪਰ ਹੋਇਆ, ਇੱਥੇ ਫੋਰਸਾਂ ਲਾ ਦਿੱਤੀਆਂ ਗਈਆਂ। ਤਾਂ ਫਿਰ ਇਹਦਾ ਮਤਲਬ ਇਹ ਕੱਢਿਆ ਜਾ ਸਕਦਾ ਹੈ ਕਿ ਸੱਚੀਓ ਫਿਰ ਇਹ ਜਿਹੜਾ ਲੋਕ ਅੱਜ ਕਹਿ ਰਹੇ ਨੇ, ਲੋਕ ਜਿਹੜਾ ਖਦਸ਼ਾ ਜ਼ਾਹਰ ਕਰ ਰਹੇ ਨੇ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕੰਟਰੋਲ ਆਪਣੇ ਹੱਥਾਂ ਦੇ ਵਿੱਚ ਲੈ ਕੇ ਜਾਣ ਕੇ ਲੋਕਾਂ ਨੂੰ ਮਾਰਿਆ ਜਾ ਰਿਹਾ ਹੋਵੇ, ਕਿਤੇ ਇਹ ਗੱਲ ਸੱਚ ਤਾਂ ਨਹੀਂ? ਅੱਜ ਵਾਲੀ ਗੱਲ ਜਿਹੜੀ ਸਾਡੇ ਪ੍ਰਧਾਨ ਮੰਤਰੀ ਦੀ, ਇਹ ਸਪਸ਼ਟ ਕਰਦੀ ਹੈ ਕਿ ਪੰਜਾਬ ਪ੍ਰਤੀ ਕੋਈ ਸੰਜੀਦਗੀ ਨਹੀਂ ਔਰ ਅਫਗਾਨਿਸਤਾਨ ਪ੍ਰਤੀ ਇੰਨਾ ਫਿਕਰ ਹੈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ। ਔਰ ਦੂਸਰੀ ਗੱਲ ਮੈਂ ਇਹ ਕਹਿਣੀ ਚਾਹਣਾ ਹੈ ਕਿ ਸਾਡੇ ਐਗਰੀਕਲਚਰ ਮਿਨਿਸਟਰ ਸ਼ਿਵਰਾਜ ਚੌਹਾਨ ਜੀ ਦਾ ਇੱਕ ਬਿਆਨ ਮੈਂ ਪੜ੍ਹ ਰਿਹਾ ਸੀ ਕਿਤੇ, ਇਹ ਆਇਆ ਕਿ ਅਸੀਂ ਪੰਜਾਬ ਦਾ ਦੌਰਾ ਕਰਾਂਗੇ।
ਮੰਤਰੀ ਜੀ, ਅੱਜ ਦੌਰੇ ਦੀ ਲੋੜ ਹੈ? ਕੀ ਅੱਜ ਤੁਹਾਨੂੰ ਲੱਗਦਾ ਹੈ ਕਿ ਦੌਰਾ ਕੀਤੇ ਬਿਨਾਂ ਤੁਹਾਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲ ਰਹੀ? ਕੀ ਤੁਹਾਨੂੰ ਤੁਹਾਡੀਆਂ ਇੰਟੈਲੀਜੈਂਸੀਆਂ ਦੱਸ ਨਹੀਂ ਰਹੀਆਂ ਗੀਆਂ ਕਿ ਪੰਜਾਬ ਡੁੱਬ ਗਿਆ, ਪੰਜਾਬ ਦੇ ਸੱਤ ਅੱਠ ਜ਼ਿਲ੍ਹੇ ਡੁੱਬ ਗਏ? ਇਹ ਤਾਂ ਵਰਲਡ ਦੇ ਵਿੱਚ ਰੌਲਾ ਪੈ ਗਿਆ ਜੀ। ਇੱਥੇ ਦੌਰਾ ਕਰਨ ਆਉਣਾ ਵੀ ਕਿਤੇ ਇੱਕ ਐ ਨਹੀਂ ਲੱਗਦਾਗਾ ਕਿ ਕੇਵਲ ਇੱਕ ਖਬਰ ਬਣਾਉਣ ਵਾਸਤੇ ਆ ਰਹੇ ਆ? ਜੇਕਰ ਸੱਚੀਓ ਇਮਾਨਦਾਰੀ ਨਾਲ ਪੰਜਾਬ ਪ੍ਰਤੀ ਕੁਛ ਰਤਾ ਭਰ ਵੀ ਕੇਂਦਰ ਨੂੰ ਲਗਾਓ ਹੈ, ਕੇਂਦਰ ਦੇ ਅੰਦਰ ਕੋਈ ਰਹਿਮਤ ਆਉਂਦਾ ਪੰਜਾਬ ਪ੍ਰਤੀ, ਤਾਂ ਕੇਂਦਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਰੰਤ ਤੁਰੰਤ ਉਹਨਾਂ ਲੋਕਾਂ ਦੀ ਮਦਦ ਕਰਨ ਦੇ ਲਈ, ਉਹਨਾਂ ਦੇ ਘਰ ਪਾਉਣ ਲਈ ਪੈਸਾ ਪ੍ਰੋਵਾਈਡ ਕਰਾਵੇ ਪੰਜਾਬ ਨੂੰ, ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਰੁੜ ਗਈਆਂ ਉਹਨਾਂ ਲਈ ਪੈਸਾ ਪ੍ਰੋਵਾਈਡ ਕਰਵਾਵੇ, ਕਿਉਂਕਿ ਜ਼ਮੀਨਾਂ ਦੇ ਉੱਤੇ ਦੁਬਾਰਾ ਵੱਡੀ ਪੱਧਰ ਦੇ ਉੱਤੇ ਖਰਚੇ ਹੋ ਕੇ ਇਹਨਾਂ ਨੇ ਵਾਹੀਯੋਗ ਬਣਨਾ, ਉਹਦੇ ਲਈ ਪੈਸਾ ਪ੍ਰੋਵਾਈਡ ਕਰਵਾਵੇ। ਔਰ ਜਿਹੜੀਆਂ ਫਸਲਾਂ ਮਰ ਗਈਆਂ ਨੇ, ਉਹ ਲੋਕ ਕਿੱਥੋਂ ਖਾਣਗੇ? ਜਿਹੜੇ ਹਾੜੀ ਦਾ ਅਨਾਜ ਰੱਖਿਆ ਵਾ ਸੀ, ਉਹ ਵੀ ਗਵਾ ਉਹਨਾਂ ਦਾ ਪਾਣੀ ਨਾਲ ਰੁੜ ਗਿਆ ਤੇ ਫਸਲਾਂ ਵੀ ਡੁੱਬ ਕੇ ਮਰ ਗਈਆਂ। ਔਰ ਬਿਲਕੁਲ ਵਿਚਾਰੇ ਇੱਕ ਅੱਜ ਭਿਖਾਰੀਆਂ ਦੀ ਸਿਚੁਏਸ਼ਨ ਚ ਆ ਗਏ ਨੇ, ਲੋਕਾਂ ਦੇ ਹੱਥਾਂ ਬੰਨੀ ਉਡੀਕਦੇ ਨੇ ਕਿ ਕੋਈ ਸਾਡੇ ਲਈ ਰੋਟੀ ਲੈ ਕੇ ਆਏਗਾ, ਫਿਰ ਅਸੀਂ ਰੋਟੀ ਖਾਵਾਂਗੇ। ਅਸੀਂ ਲਗਾਤਾਰ ਦੇਖ ਰਹੇ ਹਾਂ। ਅਗਰ ਇਹ ਹੈ ਤਾਂ ਬੜੇ ਦੁੱਖ ਦੀ ਗੱਲ ਹੈ ਕਿ ਸਾਡੀ ਸਰਕਾਰ ਸਾਡੇ ਲੋਕਾਂ ਪ੍ਰਤੀ ਕਿੰਨੀ ਕੁ ਸੰਜੀਦਾ ਨਜ਼ਰ ਆ ਰਹੀ ਹੈ। ਬੜਾ ਹੀ ਦੁੱਖ ਹੋਇਆ ਪ੍ਰਧਾਨ ਮੰਤਰੀ ਜੀ ਦਾ ਅੱਜ ਟਵੀਟ ਜਦੋਂ ਪੜ੍ਹਿਆ, ਜਦੋਂ ਪਤਾ ਲੱਗਿਆ ਕਿ ਪ੍ਰਧਾਨ ਮੰਤਰੀ ਜੀ ਨੇ ਬੜੀ ਸੰਜੀਦਗੀ ਦਿਖਾਈ ਹੈ ਅਫਗਾਨਿਸਤਾਨ ਪ੍ਰਤੀ, ਪਰ ਐਂ ਲੱਗਿਆ ਕਿ ਜਿਵੇਂ ਪੰਜਾਬ ਪ੍ਰਤੀ ਤੇ ਪ੍ਰਧਾਨ ਮੰਤਰੀ ਜੀ ਨੂੰ ਪਤਾ ਹੀ ਨਾ ਹੋਵੇ ਕਿ ਸਾਡੇ ਆਪਦੇ ਹੀ ਦੇਸ਼ ਦੇ ਅੰਦਰ ਪੰਜਾਬ ਪੰਜਾਬ ਦੇ ਲੋਕ ਆ ਜਿਹੜੇ, ਉਹ ਕਿੰਨੇ ਪੀੜਤ ਨੇ, ਕਿਵੇਂ ਤਰਾਹ ਤਰਾਹ ਹੋ ਰਿਹਾ। ਦੇਸ਼ ਪੂਰਾ ਪੰਜਾਬ ਦੀ ਲੋਕਾਂ ਦੀ ਹਮਾਇਤ ਹਮਾਇਤ ਦੇ ਵਿੱਚ, ਮਦਦ ਦੇ ਵਿੱਚ ਉਤਰਿਆ ਹੋਇਆ ਹੈ। ਔਰ ਹਰਿਆਣੇ ਵਾਲੇ ਵੀਰਾਂ ਦਾ ਮੈਂ ਧੰਨਵਾਦ ਕਰਨਾ ਚਾਹੂੰਗਾ ਕਿ ਅੱਜ ਬਹੁਤ ਸਾਰੀਆਂ ਟਰਾਲੀਆਂ ਹਰਿਆਣੇ ਤੋਂ ਚੱਲ ਕੇ, ਵੱਖ-ਵੱਖ ਇਲਾਕਿਆਂ ਤੋਂ ਚੱਲ ਕੇ ਪੰਜਾਬ ਵੱਲ ਲੋਕਾਂ ਦੀ ਮਦਦ ਕਰਨ ਲਈ, ਉਹਨਾਂ ਮੈਂ ਸਭ ਦਾ ਧੰਨਵਾਦ ਕਰਦਾ ਦਿਲੋਂ। ਤੇ ਸਾਡੇ ਸਰਕਾਰ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ, ਦੌਰਿਆਂ ਵਾਲੀਆਂ ਗੱਲਾਂ ਨੂੰ ਛੱਡੀਏ ਆਪਾਂ ਆਪਾਂ ਲੋਕਾਂ ਲਈ ਤੁਰੰਤ ਰਾਹਤ ਪੈਕੇਜ ਅਨਾਉਂਸ ਕਰੀਏ ਤਾਂ ਕਿ ਇਹ ਜਿਹੜੇ ਅੱਠ ਜ਼ਿਲ੍ਹੇ ਪ੍ਰਭਾਵਿਤ ਹੋ ਗਏ, ਬਰਬਾਦ ਹੋ ਗਏ, ਮੈਨੂੰ ਲੱਗਦਾ ਹੁਣ ਤਾਂ ਅੱਠ ਵੀ ਨਹੀਂ ਰਹਿਣੇ ਆ ਥੋੜੇ ਸਮੇਂ ਦੇ ਵਿੱਚ ਜਿਹੜਾ ਹਾਲਾਤ ਬਣਦਾ ਜਾ ਰਿਹਾ ਹੈ, ਬਾਕੀ ਸਾਰੇ ਦਾ ਸਾਰਾ ਪੰਜਾਬ ਇਸ ਲਪੇਟ ਦੇ ਵਿੱਚ ਆ ਜਾਣਾ।